ਲੋਕਾਂ ਨੇ ਸਾਰਿਆਂ ਨੂੰ ਵੇਖ ਲਿਆ। ਲੋਕਾਂ ਨੇ ਕਾਂਗਰਸ ਦੇਖੀ ਜਾ ਚੁੱਕੀ ਹੈ, ਅਕਾਲੀ ਦਲ ਨੂੰ ਦੇਖ ਲਿਆ ਹੋਇਆ। ਤੁਹਾਡੇ ਤੁਹਾਡੇ ਦਿਮਾਗ 'ਚ ਆਏਗਾ ਕਿ ਅਕਾਲੀ ਦਲ ਨਾਲ ਤੁਹਾਡਾ ਗਠਬੰਧਨ ਸੀ। ਪਰ ਮੈਨੂੰ ਦੱਸੋ, ਪਚਾਸੀ ਤੇ ਪੰਦਰਾਂ ਦਾ ਕੋਈ ਗਠਬੰਧਨ ਹੁੰਦਾ? ਉਹ ਤੇ ਉਹ ਵੀ ਪੰਜਾਬ ਦੇ ਹਿੱਤ ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਪੋਲੀਟੀਕਲ ਕਾਸਟ ਦੇ ਆਪਣੀ ਪੋਲੀਟੀਕਲ ਕਾਸਟ ਜਿਹੜੀ ਆ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ ਬਾਈ ਦਾ ਚੁਣਾਵ ਪੂਰੀ ਇੱਕ ਸੌ ਸਤਾਰਾਂ ਸੀਟਾਂ ਤੇ ਲੜਿਆ। ਅਸੀਂ ਤੇਰਾਂ ਦੀਆਂ ਤੇਰਾਂ ਦੀਆਂ ਤੇਰਾਂ ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਕਮਲ ਖਿਲੇ, ਨਿਰੋਲ ਬੀਜੇਪੀ ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰ ਰਿਹਾ।
ਪਰ ਸਾਡੇ ਪੜ੍ਹਾਈ ਦੇ ਵਿੱਚ
ਮੈਂ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਬੀਜੇਪੀ ਚੁਣਾਵੀ ਤਿਆਰੀ 'ਚ ਜੁਟ ਗਈ ਹੈ ਔਰ ਇਹ ਮੇਰੀ ਨਵੀਂ ਨਿਯੁਕਤੀ ਤੋਂ ਬਾਅਦ ਪਹਿਲੀ ਫੇਰੀ ਹੈ ਔਰ ਮੈਂ ਕਾਰਜਕਰਤਾ 'ਚ ਇੱਕ ਅਜੀਬ ਤਰ੍ਹਾਂ ਦਾ ਉਤਸ਼ਾਹ ਦੇਖ ਰਿਹਾ, ਚਾਹੇ ਉਹ ਪੇਂਡੂ ਹੈ, ਚਾਹੇ ਉਹ ਸ਼ਹਿਰੀ ਹੈ, ਚਾਹੇ ਕਿਸਾਨ ਹੈ, ਚਾਹੇ ਕੋਈ ਵੀ ਹੈ, ਹਰ ਪੰਜਾਬੀ ਮੁਕਤ ਮੁਕਤੀ ਚਾਹੁੰਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਔਰ ਉਹ ਆਸ ਉਹਨੂੰ ਬੀਜੇਪੀ ਤੋਂ ਹੈ। ਇਸ ਕਰਕੇ ਬੀਜੇਪੀ ਆਪਣੀ ਜ਼ਿੰਮੇਵਾਰੀ ਤੋਂ ਦੌੜ ਨਹੀਂ ਸਕਦੀ। ਬੀਜੇਪੀ ਨੂੰ ਆਪਣੇ ਸ਼ੋਲਡਰ ਦੇ ਉੱਤੇ, ਕੰਧਿਆਂ ਦੇ ਉੱਤੇ ਲੋਕਾਂ ਦੀਆਂ ਭਾਵਨਾ ਦਾ ਧਿਆਨ ਰੱਖਦੇ ਹੋਏ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰਨੀ ਚਾਹੀਦੀ। ਭਾਰਤੀ ਜਨਤਾ ਪਾਰਟੀ ਪੂਰੀ ਤਾਕਤ ਦੇ ਨਾਲ ਲੋਕਾਂ ਦੀ ਕਚਹਿਰੀ 'ਚ ਜਾਏਗੀ। ਹੰਕਾਰੀ ਲੋਕ ਜਿਹੜੇ ਉਹ ਦਾਅਵੇ ਕਰਦੇ ਨੇ, ਜਨਤਾ ਜਿਹਦੇ 'ਚ ਤੈਅ ਕਰਨਾ ਹੈ। ਈਸ਼ਵਰ ਕੌਣ ਹੈ ਲੋਕਤੰਤਰ ਅੰਦਰ? ਜਨਤਾ। ਜਨਤਾ ਦਾ ਫਤਵਾ ਆਖਰੀ ਹੁੰਦਾ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਜਨਤਾ ਦੀ ਕਚਹਿਰੀ 'ਚ ਜਾ ਕੇ ਆਪਣੇ ਮੁੱਦਿਆਂ ਦੇ ਆਧਾਰ ਤੇ ਪੂਰੀ ਤਾਕਤ ਨਾਲ ਵੋਟਾਂ ਮੰਗੇਗੀ।